Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਦੁਨੀਆ ਭਰ ਵਿੱਚ ਇਸ ਵੇਲੇ ਜਲਵਾਯੂ ਵਿੱਚ ਵਾਪਰ ਰਹੀਆਂ ਤਬਦੀਲੀਆਂ ਨੂੰ ਲੈ ਕੇ ਖਾਸ ਕਰਕੇ ਜਿਹੜੇ ਵਾਤਾਵਰਨ ਪ੍ਰੇਮੀ ਨੇ, ਉਹ ਬੜੇ ਚਿੰਤਤ ਨੇ ਇਸ ਗੱਲ ਤੋਂ, ਭਾਵੇਂ ਕਿ ਕਈਆਂ ਥਾਵਾਂ ਤੇ ਸਰਕਾਰਾਂ ਦੀ ਉਦਾਸੀਨਤਾ ਤੇ ਦੂਸਰੇ ਪਾਸੇ ਲੋਕਾਂ ਵੱਲੋਂ ਕੀਤੀਆਂ ਗਈਆਂ ਪਹਿਲਕਦਮੀਆਂ ਨਾਲ ਕਾਫੀ ਜਿਹੜਾ ਇਸ ਗੱਲ ਦੇ ਵਿੱਚ ਉਤਸ਼ਾਹ ਵੀ ਮਿਲਦਾ, ਲੋਕਾਂ ਨੂੰ ਪ੍ਰੇਰਣਾ ਵੀ ਮਿਲਦੀ ਹੈ ਜਦੋਂ ਲੋਕ ਆਪ ਅੱਗੇ ਆ ਕੇ ਇਸ ਦੇ ਵਿੱਚ ਵਾਪਰ ਰਹੀਆਂ ਤਬਦੀਲੀਆਂ ਦਾ ਟਾਕਰਾ ਕਿਸ ਤਰ੍ਹਾਂ ਕਰਨਾ, ਉਸ ਦੇ ਲਈ ਕੰਮ ਕਰਦੇ ਆ। ਪਰ ਹੁਣ ਜਿਹੜੀਆਂ ਤਬਦੀਲੀਆਂ ਜਿੰਨੀ ਤੇਜ਼ੀ ਨਾਲ ਵਾਪਰ ਰਹੀਆਂ, ਉਸ ਦਾ ਸਮੁੱਚੀ ਦੁਨੀਆ ਦੇ ਜਲਵਾਯੂ ਉੱਤੇ ਤੇ ਖਾਸ ਕਰਕੇ ਅਸੀਂ ਪੰਜਾਬ ਦੇ ਸੰਦਰਭ 'ਚ ਇਸ ਦੇ ਬਾਰੇ ਅੱਜ ਗੱਲ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਉੱਘੇ ਵਾਤਾਵਰਨ ਪ੍ਰੇਮੀ, ਜਿਹੜੇ ਕੈਨੇਡਾ ਵਿੱਚ ਰਹਿੰਦੇ ਨੇ ਤੇ ਉਹ ਆਪਣਾ YouTube ਦੇ ਉੱਤੇ, Facebook ਦੇ ਉੱਤੇ, ਹੋਰ ਸੋਸ਼ਲ ਮੀਡੀਆ ਦੇ ਉੱਤੇ ਉਹ ਆਪਣੀ ਗੱਲ ਲਗਾਤਾਰ ਇਸ ਦੇ ਬਾਰੇ ਕਹਿ ਵੀ ਰਹੇ ਹੈ ਕਿ ਇਹ ਜਿਹੜੀਆਂ ਜਲਵਾਯੂ ਤਬਦੀਲੀਆਂ ਵਾਪਰ ਰਹੀਆਂ, ਉਹ ਕਿੰਨੀਆਂ ਖਤਰਨਾਕ ਨੇ। ਉਹ ਨੇ ਮਿਸਟਰ HARMINDER DHILLON, ਜਿਹੜੇ ਕਿ ਪ੍ਰੋਫੈਸ਼ਨ ਵਜੋਂ ਬੇਸ਼ੱਕ ਉਹ ਐਡਵੋਕੇਟ ਨੇ, ਬੈਰਿਸਟਰ ਨੇ, ਤੇ ਉਂਝ ਉਹਨਾਂ ਦਾ ਜਿਹੜਾ ਕਾਰਜ ਖੇਤਰ ਹੈ ਉਹ ਬੜਾ ਵਿਸ਼ਾਲ ਹੈ। ਤੇ ਇਸ ਦੇ ਵਿੱਚ ਭਾਵੇਂ ਕਿ ਡੈਮੋਕ੍ਰੇਸੀ ਦੇ ਬਾਰੇ ਉਹ ਗੱਲ ਕਰਦੇ ਆ, ਹੋਰ ਜਿਹੜੇ ਦੁਨੀਆ ਵਿੱਚ ਆ ਰਹੇ ਵਿਗਾੜ ਹੈ ਉਹਨਾਂ ਬਾਰੇ ਗੱਲ ਕਰਦੇ ਆ, ਪਰ ਵਾਤਾਵਰਨ ਦੇ ਉੱਤੇ ਉਹਨਾਂ ਦਾ ਅੱਜ ਕੱਲ੍ਹ ਖਾਸ ਜਿਹੜਾ ਧਿਆਨ ਕੇਂਦਰਿਤ ਹੈ। ਤੇ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਜੋ ਕੁਝ ਜਲਵਾਯੂ ਤਬਦੀਲੀਆਂ ਵਾਪਰ ਰਹੀਆਂ, ਉਸ ਦਾ ਕੀ ਕੀ ਅਸਰ ਪੈ ਰਿਹਾ ਦੁਨੀਆ ਉੱਤੇ ਤੇ ਵੱਖ-ਵੱਖ ਜਿਹੜੀਆਂ ਸਰਕਾਰਾਂ ਉਸ ਦੇ ਬਾਰੇ ਕਿਸ ਤਰ੍ਹਾਂ ਦੀ ਪਹੁੰਚ ਅਪਣਾ ਰਹੀਆਂ ਤੇ ਕੈਨੇਡਾ ਵਿੱਚ ਕੀ ਹਾਲਤ ਹੈ, ਤੇ ਉਸ ਤੋਂ ਬਾਅਦ ਅਸੀਂ ਪੰਜਾਬ ਦੀ ਗੱਲ ਕਰਾਂਗੇ। ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂਜੀ ਜੰਡੂ ਸਾਹਿਬ, ਬਹੁਤ ਧੰਨਵਾਦ।
ਇਹ ਢਿੱਲੋਂ ਜੀ, ਕਿਸ ਤਰ੍ਹਾਂ ਲੱਗਦਾ ਜੋ ਜਲਵਾਯੂ ਤਬਦੀਲੀਆਂ ਇੰਨੀ ਤੇਜ਼ੀ ਨਾਲ ਵਾਪਰ ਰਹੀਆਂ, ਕਿਉਂਕਿ ਅੱਗੇ ਤਾਂ ਜਿਸ ਤਰ੍ਹਾਂ ਉਹਨਾਂ ਦੀ ਗਤੀ ਘੱਟ ਸੀਗੀ, ਤਾਂ ਪਰ ਹੁਣ ਵੱਖ-ਵੱਖ ਜੋ ਵੀ ਮੌਸਮ ਆਉਂਦੇ ਆ ਸਾਡੇ ਸਾਹਮਣੇ, ਉਹਨਾਂ ਵਿੱਚ ਉਹਨਾਂ ਤਬਦੀਲੀਆਂ ਦਾ ਅਸਰ ਵੀ ਦੇਖਣ ਨੂੰ ਮਿਲਦਾ ਹੈ, ਖਾਸ ਕਰਕੇ ਜਦੋਂ ਬਰਸਾਤਾਂ ਹੁੰਦੀਆਂ ਉਦੋਂ, ਜਦੋਂ ਗਰਮੀ ਦਾ ਮੌਸਮ ਆਉਂਦਾ ਉਦੋਂ। ਤਾਂ ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਬਿਲਕੁਲ, ਜਿਹੜੀ ਜਲਵਾਯੂ ਤਬਦੀਲੀ ਆ, ਇਹ ਹਰ ਸਾਲ ਹੋਰ ਵੀ ਜ਼ਿਆਦਾ ਗੰਭੀਰ ਤੇ ਵਿਨਾਸ਼ਕਾਰੀ ਹੋ ਰਹੀ ਹੈ ਤੇ ਇਹਦੀ ਵਿਨਾਸ਼ਕਾਰੀ ਹੋਣ ਦੀ ਰਫ਼ਤਾਰ ਹਰ ਸਾਲ ਵੱਧ ਰਹੀ ਹੈ। ਤੇ ਜਿਵੇਂ ਤੁਸੀਂ ਕਿਹਾ ਕਿ ਇਹਦੇ ਨਾਲ ਜਿਹੜੀਆਂ ਸਾਡੇ ਮੌਸਮ ਨੇ, ਐਕਸਟਰੀਮ weather ਕੰਡੀਸ਼ਨਸ ਨੇ, ਜਿਵੇਂ ਕਿ ਗਰਮੀ, ਪੰਜਾਬ ਦੇ ਵਿੱਚ ਅੰਤਾਂ ਦੀ ਗਰਮੀ ਦਾ ਪੈਣਾ ਤੇ ਜਾਂ ਫਿਰ ਮੀਂਹਾਂ ਦੇ ਦਿਨਾਂ ਦੇ ਵਿੱਚ, ਕਿਉਂਕਿ ਉਹ ਗਰਮੀ ਨਾਲ ਜੁੜੇ ਹੋਏ ਨੇ ਤੇ ਮੀਂਹ ਬਹੁਤ ਪੈਣੇ, ਜਿਵੇਂ ਹਿਮਾਚਲ ਦੇ ਵਿੱਚ ਤੁਸੀਂ ਵੇਖਿਆ ਵੀ ਦਰਿਆਵਾਂ 'ਚ ਇੰਨਾ ਜ਼ਿਆਦਾ ਹੜ੍ਹ ਆਇਆ, ਉਹ ਜਿੰਨੇ ਸ਼ਹਿਰਾਂ ਦੇ ਕਈ ਹਿੱਸੇ ਜਿਹੜੇ ਦਰਿਆਵਾਂ ਦੇ ਕੰਢੇ ਸੀ ਉਹਨਾਂ ਨੂੰ ਬਹਾ ਕੇ ਲੈ ਗਿਆ। ਤੇ ਜਿਹੜੀ ਗਰਮੀ ਹੈ, ਖਾਸ ਕਰਕੇ ਜੇ ਆਪਾਂ ਪੰਜਾਬ ਦੇ ਸੰਦਰਭ 'ਚ ਦੇਖਾਂਗੇ, ਦੇਖੋ ਜੰਡੂ ਸਾਹਿਬ, ਜਿਹੜੇ ਵਿਗਿਆਨੀ ਨੇ ਉਹ ਤਕਰੀਬਨ ਅੰਦਾਜ਼ਾ।
ਢਿੱਲੋਂ ਜੀ, ਮੈਨੂੰ ਲੱਗਦਾ ਕਿ ਪਹਿਲਾਂ ਅਸੀਂ ਓਵਰਆਲ ਜੇ ਸਮੁੱਚੀ ਗੱਲ ਕਰੀਏ ਜਲਵਾਯੂ ਦੀ, ਵਰਲਡ ਵਾਈਡ ਜੋ ਹੋ ਰਿਹਾ ਜਾਂ ਸਰਕਾਰਾਂ ਦਾ ਐਟੀਟਿਊਡ ਹੈ, ਫਿਰ ਅਸੀਂ ਪੰਜਾਬ ਤੇ ਆ ਜਾਂਦੇ।
ਬਿਲਕੁਲ। ਦੇਖੋ, ਇਹਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਪਾਲਿਸੀ ਤੇ ਸਭ ਤੋਂ ਵੱਡਾ ਅਸਰ ਪੈਣਾ ਤੇ ਇਹਦੇ ਵਿੱਚ ਇੰਡੀਆ ਜਿਹੜੀ ਸਰਕਾਰ ਹੈ ਉਹ ਇਹ ਸਾਡੇ ਜਿਹੜੇ ਇੰਡੀਆ ਦੇ ਵਿੱਚ ਸਾਡੇ ਜਿਹੜੇ ਕਾਰਬਨ ਡਾਈਆਕਸਾਈਡ ਐਮਿਸ਼ਨਸ ਨੇ ਉਹਦਾ ਇੱਕ ਸਭ ਤੋਂ ਵੱਡਾ ਸੋਮਾ ਜਿਹੜੀ ਸਾਡੀ ਬਿਜਲੀ ਦੇ ਆ ਤੇ ਕੋਲੇ ਦੇ ਪਲਾਂਟ ਤੇ ਗੈਸ ਦੇ ਪਲਾਂਟ ਨੇ। ਤੇ ਜਿਹੜੀ ਭਾਰਤ ਸਰਕਾਰ ਹੈ ਬਹੁਤ ਹੀ ਤੇਜ਼ੀ ਦੇ ਨਾਲ ਉਹ ਸੋਲਰ ਤੇ ਵਿੰਡ ਪਾਵਰ ਲਗਾ ਰਹੀ ਹੈ, ਪਣਚੱਕੀਆਂ ਤੇ ਸੋਲਰ ਪੈਨਲ। ਤੇ ਅੱਜ ਦੀ ਖਬਰ ਸੀ ਕਿ ਪਹਿਲੇ 6 ਮਹੀਨਿਆਂ ਵਿੱਚ ਇੰਡੀਆ ਵਾਲਿਆਂ ਨੇ 22 ਗੀਗਾਵਾਟ ਦੀ ਕਪੈਸਿਟੀ ਸੋਲਰ ਤੇ ਵਿੰਡ ਪਾਵਰ ਨੂੰ ਐਡ ਕੀਤਾ ਤੇ ਹੁਣ ਉਹ ਦੁਨੀਆ ਦੇ ਵਿੱਚ ਤੀਜੀ ਸਭ ਤੋਂ ਵੱਡਾ ਮੁਲਕ ਹੈ ਜਿਹਦੇ ਵਿੱਚ ਵਿੰਡ ਤੇ ਸੋਲਰ ਪਾਵਰ ਹੈ। ਪਹਿਲੇ ਨੰਬਰ ਤੇ ਚਾਈਨਾ, ਦੂਜੇ ਨੰਬਰ ਤੇ ਅਮਰੀਕਾ ਤੇ ਤੀਜੇ ਨੰਬਰ ਤੇ ਇੰਡੀਆ। ਤੇ ਪਰ ਜਿਹੜੀ ਇੰਡੀਆ ਦੀ ਸਪੀਡ ਹੈ, ਉਹਨਾਂ ਨੇ 2015-16 ਤੋਂ ਬਾਅਦ ਸਪੀਡ ਫੜੀ ਤੇ ਉਹ ਬਹੁਤ ਹੀ ਤੇਜ਼ੀ ਨਾਲ ਹੈ ਤੇ ਬੜੀ ਸੰਭਾਵਨਾ ਹੈ ਕਿ ਸ਼ਾਇਦ ਉਹਨਾਂ ਦੀ ਜਿਹੜੀ ਇਹ ਕਲੀਨ ਐਨਰਜੀ ਹੈ ਉਹਦੀ ਜਿਹੜੀ ਉਤਪਾਦਨ ਹੈ ਉਹ 2-4 ਸਾਲਾਂ ਦੇ ਵਿੱਚ ਅਮਰੀਕਾ ਤੋਂ ਵੀ ਉੱਪਰ ਹੋ ਜੇ। ਤੇ ਇੰਡੀਆ ਦਾ ਟਾਰਗੇਟ ਸੀ ਕਿ ਅਸੀਂ 2030 ਤੱਕ ਆਪਣੀ ਅੱਧੀ ਬਿਜਲੀ ਜਿਹੜੀ ਹੈ ਉਹਨੂੰ ਕਲੀਨ ਐਨਰਜੀ, ਮਤਲਬ ਉਹਨੂੰ ਪਾਣੀ, ਹਵਾ ਤੇ ਸੂਰਜ ਦੇ ਨਾਲ ਪੈਦਾ ਕਰਨਾ। ਤੇ ਉਹਨਾਂ ਨੇ ਉਹ ਜਿਹੜਾ ਆਪਣਾ ਟੀਚਾ ਸੀ ਉਹ 5 ਸਾਲ ਪਹਿਲਾਂ ਹੀ 2025 ਦੇ ਵਿੱਚ ਪੂਰਾ ਕਰ ਲਿਆ। ਹੁਣ ਇੰਡੀਆ ਦੇ ਵਿੱਚ ਤੁਹਾਡੀ ਜਿਹੜੀ ਬਿਜਲੀ ਹੈ ਉਹ 50% ਹੁੰਦੀ ਹੈ। ਸੋ ਇਵੇਂ ਹੀ ਚਾਈਨਾ ਦੇ ਵਿੱਚ ਜਿਹੜੇ ਉਹਨਾਂ ਦੇ ਕਾਰਬਨ ਐਮਿਸ਼ਨਸ ਨੇ ਉਹ ਤਕਰੀਬਨ ਪਿਛਲੇ ਇੱਕ ਸਾਲ ਤੋਂ ਜਿਹੜੇ ਨੇ 1% ਦੇ ਕਰੀਬ ਘੱਟ ਗਏ ਤੇ ਉਹਨਾਂ ਨੇ ਇਹ 2030 ਦੇ ਵਿੱਚ ਇਹ ਟੀਚਾ ਪੂਰਾ ਕਰਨਾ ਸੀ, ਉਹਨੇ 6 ਸਾਲ ਪਹਿਲਾਂ ਪੂਰਾ ਕਰ ਲਿਆ। ਪਰ ਇਹਦੇ ਵਿੱਚ ਦੂਸਰੇ ਨੇ ਨੈਗੇਟਿਵ ਜਿਹੜੀ ਗੱਲ ਹੈ, ਅਮਰੀਕਾ ਵੱਲੋਂ ਸਾਰੇ ਟਰੰਪ ਵੱਲੋਂ ਸਾਰੇ ਸੋਲਰ ਪਾਵਰ ਪ੍ਰੋਜੈਕਟ ਨੂੰ ਰੱਦ ਕਰਨਾ ਤੇ ਉਹਨਾਂ ਨੂੰ ਕੈਂਸਲ ਕਰਨਾ, ਈਵਨ ਯੂਕੇ ਦੇ ਵਿੱਚ ਜਿਹੜੀਆਂ ਲੋਕਲ ਲੈਵਲ ਤੇ ਉੱਥੇ ਇੱਕ ਬੜੀ ਰਾਈਟ ਵਿੰਗ ਸਰਕਾਰ ਜਿੱਤੀ, ਰਿਫਾਰਮ ਪਾਰਟੀ, ਉਹਨਾਂ ਦਾ ਕਰਨਾ, ਉਹ ਬੜੀਆਂ ਮੰਦਭਾਗੀਆਂ ਨੇ। ਤੇ ਸੋ ਇਹਦੇ ਹਾਂਜੀ।
ਕੈਨੇਡਾ ਵਿੱਚ ਕਿਸ ਤਰ੍ਹਾਂ, ਕੈਨੇਡਾ ਦੀ ਸਰਕਾਰ ਕੀ ਕਰ ਰਹੀ?
ਹਾਂਜੀ।
ਕੈਨੇਡਾ ਦੀ ਸਰਕਾਰ ਕੀ ਕਰ ਰਹੀ?
ਕੈਨੇਡਾ ਦੀ ਸਰਕਾਰ ਇਸ ਤਰ੍ਹਾਂ ਵੀ ਕੈਨੇਡਾ ਦੀ ਸਰਕਾਰ ਦੀਆਂ ਪਾਲਿਸੀਜ਼ ਪਹਿਲਾਂ ਹੀ ਕਾਫੀ ਐਡਵਾਂਸ ਨੇ ਤੇ ਇੱਥੇ ਇਹਨਾਂ ਨੇ ਇਲੈਕਟ੍ਰਿਕ ਕਾਰਾਂ, ਕਿਉਂਕਿ ਸਾਡੇ ਜਿਹੜੇ ਬਿਜਲੀ ਆ ਉਹ ਤਕਰੀਬਨ ਬਹੁਤ ਕਲੀਨ ਆ ਪਹਿਲਾਂ ਤੋਂ ਹੀ। ਸੋ ਇੱਥੇ ਜਿਹੜੇ ਵੱਡੇ ਸਾਡੇ ਜੁੜੇ ਹੋਏ ਨੇ ਕਾਰਬਨ ਐਮਿਸ਼ਨਸ, ਉਹ ਸਾਡੇ ਜਿਹੜੇ ਘਰਾਂ ਦੀਆਂ ਫਰਨਸ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੀ ਥਾਂ ਤੇ ਹੀਟ ਪੰਪ ਲਗਾਉਣੇ ਤੇ ਸੋਲਰ ਪੈਨਲ ਲਈ ਜਿਹੜੀਆਂ ਸਬਸਿਡੀਜ਼ ਦੇਣੀਆਂ। ਔਰ ਦੂਜੀ ਗੱਲ ਹੈ ਵੀ ਕੈਨੇਡਾ ਦੀ ਜਿਹੜੀ ਇਕੋਨਮੀ ਆ, ਉਹ ਇੰਨੀ ਛੋਟੀ ਹੈ, ਮੇਰੇ ਖਿਆਲ ਦੁਨੀਆ ਦੇ ਤਕਰੀਬਨ 2 ਜਾਂ 3% ਜਿਹੜੇ ਕਾਰਬਨ ਐਮਿਸ਼ਨਸ ਨੇ ਉਹਨਾਂ ਲਈ ਜ਼ਿੰਮੇਵਾਰ ਹੈ। ਤੇ ਪਰ ਇੱਕ ਮੋਰਲ ਹੱਕ ਉਹਨਾਂ ਦਾ। ਤੇ ਕੈਨੇਡਾ ਦੇ ਜਿਹੜੀ ਸਰਕਾਰ, ਜਿਹੜੀ ਕਾਰਨੀ ਸਰਕਾਰ ਜਿੱਤੀ ਸੀ ਫਰਵਰੀ ਮਹੀਨੇ ਦੇ ਵਿੱਚ, ਅਪ੍ਰੈਲ 'ਚ ਜਦੋਂ ਵੋਟਾਂ ਪਈਆਂ, ਤੇ ਉਹ ਆਪਣੀ ਕਲਾਈਮੇਟ ਚੇਂਜ ਬਾਰੇ ਕਾਫੀ ਕਲੀਅਰ ਹੈ ਉਹਦੇ ਬਾਰੇ।
ਤੇ ਢਿੱਲੋਂ ਜੀ, ਇਹ ਸਾਰੀ ਜਿਹੜੀ ਸਥਿਤੀ ਵਰਲਡ ਵਾਈਡ ਬਣੀ ਹੈ, ਦੁਨੀਆ ਭਰ 'ਚ ਬਣੀ ਹੈ, ਇਸ ਦਾ ਪੰਜਾਬ 'ਚ ਤੁਸੀਂ ਕਿਸ ਤਰ੍ਹਾਂ ਅਸਰ ਵੇਖਦੇ ਹੋ? ਜਿਵੇਂ ਪੰਜਾਬ ਦੇ ਪ੍ਰਦੂਸ਼ਿਤ ਪਾਣੀਆਂ ਦੀ ਗੱਲ ਹੁੰਦੀ ਹੈ, ਪੰਜਾਬ ਦੇ ਜਿਹੜੇ ਪ੍ਰਦੂਸ਼ਿਤ ਹਵਾ ਦੀ ਗੱਲ ਹੁੰਦੀ ਹੈ, ਔਰ ਓਵਰਆਲ ਜਿਹੜਾ ਪੰਜਾਬ ਵਿੱਚ ਜਿਸ ਢੰਗ ਨਾਲ ਗਰਮੀ ਜਿਸ ਢੰਗ ਨਾਲ ਪੈਣ ਲੱਗੀ ਹੈ ਕਿ 47, 48 ਡਿਗਰੀ ਤੱਕ, 50 ਡਿਗਰੀ ਤੱਕ ਟੈਂਪਰੇਚਰ ਜਾਣ ਦਾ ਜਿਹੜਾ ਸਿਲਸਿਲਾ ਬਣਿਆ, ਤੇ ਉਹਦੇ ਨਾਲ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਔਰ ਉੱਥੇ ਜਿਹੜੀ ਦੇਸ਼ ਦਾ ਉਹ ਜਿਹੜਾ ਅੰਨ ਭੰਡਾਰ ਨੂੰ ਵੀ ਭਰਦਾ ਹੈ, ਤਾਂ ਉੱਥੇ ਵੀ ਜਿਹੜਾ ਇਸ ਗਰਮੀ ਦਾ ਫਸਲਾਂ ਦੇ ਉੱਤੇ ਮਾਰੂ ਅਸਰ ਪੈ ਰਿਹਾ, ਉਹਨਾਂ ਦੇ ਝਾੜ ਘਟ ਰਹੇ ਆ, ਤੇ ਤੁਸੀਂ ਇਹ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਬਿਲਕੁਲ ਜੀ, ਅਸਲ 'ਚ ਭਾਵੇਂ ਕਿ ਜਲਵਾਯੂ ਤਬਦੀਲੀ ਨਾਲ ਬਰਬਾਦੀ ਪੂਰੀ ਦੁਨੀਆ 'ਚ ਹੋਣੀ ਹੈ, ਪਰ ਉਹਦੀ ਸਭ ਤੋਂ ਜ਼ਿਆਦਾ ਵਿਨਾਸ਼, ਸਭ ਤੋਂ ਜ਼ਿਆਦਾ ਤਬਾਹੀ ਉਹ ਆਪਣੇ ਦੱਖਣੀ ਏਸ਼ੀਆ 'ਚ ਹੋਣੀ ਹੈ, ਜਿਹਦੇ ਵਿੱਚ ਭਾਰਤ, ਪਾਕਿਸਤਾਨ, ਸ੍ਰੀਲੰਕਾ, ਬੰਗਲਾਦੇਸ਼ ਹੈ। ਤੇ ਅਗਾਂਹ ਦੱਖਣੀ ਏਸ਼ੀਆ ਵਿੱਚੋਂ ਜਿੱਥੇ ਸਭ ਤੋਂ ਵੱਧ ਤਬਾਹੀ ਹੋਣੀ ਹੈ ਉਹ ਪੰਜਾਬ ਹੈ। ਪੱਛਮੀ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ, ਥੋੜ੍ਹੇ ਬਹੁਤੇ ਰਾਜਸਥਾਨ ਦੇ ਨਾਲ ਲੱਗਦੇ ਤੇ ਹਰਿਆਣੇ ਦੇ। ਸੋ ਦੋਨੇ ਪੰਜਾਬ ਜਿਹੜੇ ਨੇ, ਜਿਵੇਂ ਕਹਿੰਦੇ ਹੁੰਦੇ ਵੀ ਉਹ ਆਈਸ storm ਹੈ ਉਹਨਾਂ ਦਾ, ਉੱਥੇ ਫੋਕਸ ਹੈ ਉਹ। ਤੁਸੀਂ ਦੱਸਿਆ ਉਹਦਾ ਕਾਰਨ ਬੜਾ ਸੌਖਾ ਸਮਝਣਾ, ਇੱਕ ਤਾਂ ਖੇਤੀ ਪ੍ਰਧਾਨ ਹੈ, ਅਸੀਂ ਫਸਲਾਂ ਨਾਲ ਜੁੜੇ ਹੋਏ ਹਾਂ ਤੇ ਫਸਲਾਂ ਦੇ ਲਈ ਸਾਨੂੰ ਪਾਣੀ ਚਾਹੀਦਾ ਤੇ ਇੱਥੇ ਇਹਨਾਂ ਦੇ ਵਿੱਚ ਇਹਨਾਂ 'ਤੇ ਉਹਦਾ ਅਸਰ ਪੈਣਾ। ਜਿਵੇਂ ਤੁਸੀਂ ਕਿਹਾ ਕਿ ਆਲਰੇਡੀ ਪੰਜਾਬ ਦੇ ਵਿੱਚ ਫਸਲਾਂ ਦੇ ਝਾੜਾਂ 'ਤੇ ਫਰਕ ਪੈਣਾ ਸ਼ੁਰੂ ਹੋ ਗਿਆ। ਕਈ ਇਲਾਕਿਆਂ ਦੇ ਵਿੱਚ ਜਿਹੜੀਆਂ ਫਸਲਾਂ ਨੇ, ਜਦੋਂ ਬਹੁਤ ਗਰਮੀ ਪਈ ਸੀ 22 ਦੇ ਵਿੱਚ, ਉਹਨਾਂ ਦਾ ਝਾੜ 12% ਤੋਂ ਲੈ ਕੇ 20% ਘਟ ਗਿਆ ਸੀ। ਤੇ ਇਵੇਂ ਹੀ ਜੰਡੂ ਸਾਹਿਬ, ਪੰਜਾਬ ਦੇ ਖਾਸ ਕਰਕੇ ਅਬੋਹਰ ਫਾਜ਼ਿਲਕਾ ਇਲਾਕੇ ਦੇ ਵਿੱਚ, ਕਿਉਂਕਿ ਜਿਹੜਾ ਪੰਜਾਬ ਦਾ ਪੱਛਮੀ ਤੇ ਦੱਖਣੀ ਏਰੀਆ ਉਹ ਰਾਜਸਥਾਨ ਦੇ ਨਾਲ ਲੱਗਦਾ ਤੇ ਉੱਧਰੋਂ ਜਿਹੜਾ ਪਾਕਿਸਤਾਨ ਦਾ ਰੇਗਿਸਤਾਨ ਉਹਦੇ ਨਾਲ ਲੱਗਦਾ, ਉੱਥੇ ਗਰਮੀ ਜ਼ਿਆਦਾ ਪੈਂਦੀ ਪੰਜਾਬ 'ਚ। ਤੇ ਜਿਹੜੇ ਅਬੋਹਰ ਦੇ ਵਿੱਚ ਮੇਰੇ ਦੋਸਤਾਂ ਦੇ 20 ਏਕੜ ਦੇ ਕਰੀਬ ਕਿੰਨੂਆਂ ਦਾ ਫਾਰਮ ਸੀ, ਜਿਹੜੇ ਪਿਛਲੇ 20 ਸਾਲਾਂ ਤੋਂ ਪੰਜਾਬ ਦੇ ਵਿੱਚ ਅਵਾਰਡ ਵਿਨਿੰਗ ਕਿੰਨੂ ਪੈਦਾ ਕਰਦੇ ਸੀ ਤੇ ਪਿਛਲੇ 3 ਸਾਲਾਂ 'ਚ ਇੰਨੀ ਗਰਮੀ ਪਈ, ਉਹਨਾਂ ਦਾ ਪੂਰੇ ਦਾ ਪੂਰਾ 20 ਏਕੜ ਦਾ ਕਿੰਨੂਆਂ ਦਾ ਜਿਹੜਾ ਬਾਗ ਸੀ ਉਹ ਜਲ ਗਿਆ, ਗਰਮੀ ਨਾਲ ਜਲ ਕੇ ਬੂਟੇ ਮਰ ਗਏ ਤੇ ਉਹਨਾਂ ਨੂੰ ਪੱਟਣੇ ਪਏ। ਇਵੇਂ ਹੀ ਇਸ ਸਾਲ ਮੈਂ ਕੋਈ ਕਿਸੇ ਨੂੰ ਖੇਮਕਰਨ ਤੋਂ ਗੱਲ ਕਰ ਰਿਹਾ ਸੀ ਉਹਨਾਂ ਦੇ ਨਾਲ, ਉਹ ਕਹਿੰਦਾ ਜੀ ਸਾਡੇ ਜਦੋਂ ਅੰਬਾਂ ਨੂੰ ਬੂਰ ਪੈਣ ਦਾ ਮੌਸਮ ਸੀ ਤੇ ਜਦੋਂ ਅੰਬਾਂ ਦਾ ਬੂਰ ਪੈਂਦਾ ਸੀ, ਗਰਮੀ ਦੇ ਨਾਲ ਉਹ ਜਲ ਜਾਂਦਾ ਸੀ। ਤੇ ਜਿਹੜੀਆਂ ਸਬਜ਼ੀਆਂ ਨੇ, ਦੇਖੋ ਜੰਡੂ ਸਾਹਿਬ, ਪੰਜਾਬ ਦੇ ਵਿੱਚ ਗਰਮੀਆਂ ਦਾ ਟੈਂਪਰੇਚਰ ਜਿਹੜਾ ਹੁਣ 48 49 ਤੱਕ ਪਹੁੰਚਦਾ, ਕੋਈ ਵੀ ਸਬਜ਼ੀ ਤੇ ਕੋਈ ਵੀ ਫਲ 32 33 ਡਿਗਰੀ ਤੋਂ ਬਾਅਦ ਨਹੀਂ ਬਚ ਸਕਦਾ। ਤੇ ਸੋ ਇਸ ਲਈ ਜਿਹੜੀਆਂ ਸਾਡੀਆਂ ਸਬਜ਼ੀਆਂ ਦਾ, ਮੈਂ ਕਿਸੇ ਨਾਲ ਗੱਲ ਕਰ ਰਿਹਾ ਸੀ ਜਿਹਨਾਂ ਨੂੰ ਸਬਜ਼ੀਆਂ ਦੀ ਮਾਰਕੀਟ ਨਾਲ ਜੁੜੇ ਆ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਹੁਣ ਤਕਰੀਬਨ 70% ਦੇ ਕਰੀਬ ਸਬਜ਼ੀਆਂ ਜਿਹੜੀਆਂ ਨੇ ਗਰਮੀਆਂ ਦੀਆਂ, ਉਹ ਪੰਜਾਬ ਤੋਂ ਬਾਹਰੋਂ ਆ ਰਹੀਆਂ ਨੇ। ਪੰਜਾਬ 'ਚ ਸਬਜ਼ੀਆਂ ਇੰਨੀਆਂ ਘੱਟ ਮਰ ਰਹੀਆਂ ਨੇ ਉਹ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਬਈ ਜਿਸ ਸੂਬੇ ਦਾ ਭਵਿੱਖ ਤੇ ਪਿਛੋਕੜ ਸਿਰਫ ਖੇਤੀਬਾੜੀ ਨਾਲ ਜੁੜਿਆ ਹੋਵੇ, ਤੇ ਜੇ ਖੇਤੀਬਾੜੀ ਨਾ ਰਹੀ ਅੱਤ ਦੀ ਗਰਮੀ ਕਰਕੇ, ਤੇ ਉਹ ਪੰਜਾਬ ਦਾ ਭਵਿੱਖ ਕੀ ਰਹੇਗਾ? ਤੇ ਜੇ ਤੁਸੀਂ ਸਿੱਖ ਧਰਮ ਨਾਲ ਜੁੜੇ ਹੋਏ ਹੋ, ਜੇ ਤੁਸੀਂ ਸਿੱਖ ਹੋ, ਜਿਵੇਂ ਤੁਸੀਂ ਹੋ, ਮੈਂ ਆ, ਜੇ ਪੰਜਾਬ ਨਹੀਂ ਰਹਿੰਦਾ ਤਾਂ ਸਾਡੀ ਸਿੱਖੀ ਨਹੀਂ ਰਹਿ ਸਕਦੀ, ਸਿੱਖ ਨਹੀਂ ਬਚ ਸਕਦੇ। ਸੋ ਇਹ ਬਹੁਤ ਦੂਰ ਇੱਥੇ ਖਾਨਾ ਜੰਗੀ ਲੱਗ ਸਕਦੀ। ਪੰਜਾਬ ਦੇ ਵਿੱਚ ਕਿੰਨੀ ਵੱਡੀ ਵਸੋਂ ਹੈ ਜਿਹੜੀ ਖੇਤੀਬਾੜੀ ਤੇ ਨਿਰਭਰ ਕਰਦੀ ਹੈ। ਜੇ ਕੱਲ੍ਹ ਨੂੰ ਸਾਡੀ ਖੇਤੀਬਾੜੀ ਜਿਹੜੀ ਹੈ ਉਹਦਾ ਵਿਨਾਸ਼ ਇਸ ਤਰ੍ਹਾਂ ਹੋ ਜਾਂਦਾ ਕਿ ਉਹਦਾ ਝਾੜ 20%, 30, 40, 50% ਘੱਟ ਜਾਂਦਾ, ਤੇ ਉਹ ਜਿਹੜੇ ਕਿਸਾਨ ਉਹ ਬਚ ਨਹੀਂ ਸਕਣਗੇ। ਉਹ ਮੁਨਾਫਾ ਕਿੱਥੋਂ ਕਮਾਈ ਕਰਨਗੇ ਉਹ, ਉਹਦੇ ਨਾਲ ਜਿਹੜੇ ਹੋਰ ਜੁੜੇ ਹੋਏ ਨੇ। ਸੋ ਇੱਥੇ ਹਾਹਾਕਾਰ ਇਸ ਪੱਧਰ ਤੱਕ ਮਚ ਸਕਦੀ ਹੈ ਕਿ ਉਹ ਖਾਨਾ ਜੰਗੀ ਦੇ ਹਾਲਾਤ ਪੈਦਾ ਹੋ ਸਕਦੇ ਆ। ਤੇ ਇਹਦੇ ਨਾਲ ਹੀ ਜੁੜਿਆ ਹੋਇਆ ਪਾਣੀ ਦਾ ਸੰਕਟ, ਕਿਉਂਕਿ ਜੇ ਗਰਮੀ ਜ਼ਿਆਦਾ ਪਏਗੀ, ਇੱਕ ਤਾਂ ਫਸਲਾਂ ਨੂੰ ਪਾਣੀ ਹੋਰ ਚਾਹੀਦਾ ਹੋਵੇਗਾ, ਜ਼ਿਆਦਾ ਚਾਹੀਦਾ ਹੋਵੇਗਾ, ਫਿਰ ਧਰਤੀ 'ਚੋਂ ਪਾਣੀ ਜ਼ਿਆਦਾ ਕੱਢਾਂਗੇ, ਤੇਜ਼ੀ ਨਾਲ ਧਰਤੀ ਦਾ ਪਾਣੀ ਖਤਮ ਹੋਏਗਾ। ਤੇ ਦੂਸਰਾ ਸਾਡਾ ਦਰਿਆਵਾਂ, ਝੀਲਾਂ ਦਾ ਪਾਣੀ, ਨਹਿਰਾਂ ਦਾ ਪਾਣੀ ਗਰਮੀ ਕਰਕੇ ਬਹੁਤ ਉੱਡੇਗਾ ਤੇ ਉਹ ਪਾਣੀ ਦੀ ਘਾਟ ਹੋਵੇਗੀ। ਸੋ ਜਿਹੜਾ ਜਲਵਾਯੂ ਦਾ ਸੰਕਟ ਹੈ, ਉਹਦੀ ਸਭ ਤੋਂ ਵੱਡੀ ਜਿਹੜੀ ਡਰਾਉਣ ਵਾਲੀ ਗੱਲ ਇਹੀ ਹੈ ਕਿ ਉਹ ਜਿਉਂ-ਜਿਉਂ ਤੇਜ਼ ਹੁੰਦਾ, ਉਹ ਜਿਹੜੀਆਂ ਤਬਦੀਲੀਆਂ ਲਿਆਉਂਦਾ, ਉਹ ਉਹਨੂੰ ਸਗੋਂ ਹੋਰ ਤੇਜ਼ ਕਰਦੀਆਂ ਨੇ।
ਉਹਦੇ ਵਿੱਚ ਢਿੱਲੋਂ ਜੀ, ਜਿਹੜੀ ਤੁਸੀਂ ਇਹ ਗੱਲ ਸਾਰੀ ਕੀਤੀ ਹੈ, ਸਬਜ਼ੀਆਂ ਦੀ ਕੀਤੀ ਹੈ, ਫਲਾਂ ਦੀ ਕੀਤੀ ਹੈ, ਬਾਕੀ ਕੀਤੀ ਹੈ, ਤਾਂ ਇਹਦਾ ਮਾਨਵੀ ਜੀਵਨ ਤੇ ਮਾਨਵੀ ਸਿਹਤ ਤੇ ਵੀ ਤਾਂ ਅਸਰ ਪੈਂਦਾ ਹੈ ਕਿ ਇਹਦੇ ਨਾਲ ਜੇ ਜ਼ਿਆਦਾ ਜਦੋਂ ਗਰਮੀ ਹੁੰਦੀ ਹੈ, ਅਸੀਂ ਦੇਖਦੇ ਹਾਂ ਕਿ ਉਦੋਂ ਕਈ ਤਾਂ ਗਰਮੀ ਦੇ ਕਾਰਨ ਮੌਤਾਂ ਹੋ ਜਾਂਦੀਆਂ।
ਬਹੁਤ ਜ਼ਿਆਦਾ ਜੀ। ਉਹ ਅਸਲ 'ਚ ਪੰਜਾਬ 'ਚ ਇਹੋ ਜਿਹੇ ਅੰਕੜੇ ਰੱਖੇ ਨਹੀਂ ਜਾ ਰਹੇ, ਇਸ ਲਈ ਸਾਨੂੰ ਸਰਕਾਰੀ ਅੰਕੜੇ ਮਿਲਣੇ ਬਹੁਤ ਔਖੇ ਨੇ। ਪਰ ਮੈਂ ਤੁਹਾਨੂੰ ਨਿੱਜੀ ਤੌਰ 'ਤੇ ਦੱਸਦਾ ਕਿ ਪਿਛਲੇ 2 ਹਫ਼ਤਿਆਂ ਦੇ ਵਿੱਚ ਮੈਨੂੰ ਜਾਂ ਮੇਰੇ ਜਾਣ ਪਛਾਣ ਵਾਲੇ ਜਾਂ ਮੇਰੇ ਰਿਸ਼ਤੇਦਾਰ, 4 ਬੰਦਿਆਂ ਦੀ ਅਜਿਹੀ ਪਤਾ ਲੱਗੀ ਜਿਨ੍ਹਾਂ ਵਿੱਚੋਂ 2 ਦੇ ਉਹਨਾਂ ਦੇ ਲਿਵਰ ਫੇਲ ਹੋ ਗਏ, ਉਹ ਹਸਪਤਾਲ 'ਚ ਨੇ, ਤੇ 2 ਬੰਦਿਆਂ ਦੀਆਂ ਮੌਤਾਂ ਹੋਈਆਂ ਜਿਨ੍ਹਾਂ ਦੇ ਵੀ ਉਹ ਬੜੇ ਚੰਗੇ ਭਲੇ ਸੀ, ਬਾਹਰ ਗਏ, ਗਰਮੀ 'ਚ ਕੰਮ ਕਰਦੇ ਸੀ ਜਾਂ ਸ਼ਹਿਰੋਂ ਆ ਰਹੇ ਸੀ ਸਕੂਟਰ 'ਤੇ, ਘਰ ਪਹੁੰਚੇ, ਆਉਂਦਿਆਂ ਸਾਰ ਹੀ ਡਿੱਗ ਕੇ ਮੌਤ ਹੋ ਗਈ। ਸੋ ਪੰਜਾਬ ਦੇ ਵਿੱਚ ਆਲਰੇਡੀ ਬਹੁਤ ਮੌਤਾਂ ਹੋ ਰਹੀਆਂ ਨੇ ਜਿਨ੍ਹਾਂ ਦੀ ਖਬਰ ਨਹੀਂ ਛਪਦੀ, ਕਿਉਂਕਿ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਉਹਦੇ ਪੋਸਟਮਾਰਟਮ ਦੇ ਉੱਤੇ ਲਿਖਿਆ ਨਹੀਂ ਜਾਂਦਾ ਕਿ ਕਲਾਈਮੇਟ ਚੇਂਜ ਨਾਲ ਮਰਿਆ। ਤੇ ਜਿਹੜੀ ਇਹ ਕਲਾਈਮੇਟ ਚੇਂਜ ਦੇ ਨਾਲ ਆਪਾਂ ਗੱਲ ਕਰਦੇ ਹਾਂ ਵੀ 100 ਕਰੋੜ ਤੋਂ ਲੈ ਕੇ 500 ਕਰੋੜ ਤੱਕ ਮੌਤ ਹੋਣੀ ਹੈ, ਉਹ ਇਹੀ ਹੈ। ਉਹ ਮੌਤ ਜ਼ਿਆਦਾਤਰ ਜਿਹੜੇ ਵੱਡੀ ਉਮਰ ਵਾਲੇ ਨੇ, ਜਿਨ੍ਹਾਂ ਨੂੰ ਕੋਈ ਹੋਰ ਬਿਮਾਰੀ ਹੈ ਜਾਂ ਜਿਨ੍ਹਾਂ ਨੂੰ ਸਾਹ ਦੀ ਬਿਮਾਰੀ ਹੈ, ਤੇ ਜਾਂ ਜਿਹੜੇ ਬਹੁਤ ਛੋਟੇ ਬੱਚੇ ਨੇ, ਜੇ ਉਹਨਾਂ ਨੂੰ ਸਾਹ ਨਹੀਂ ਆਉਂਦਾ, ਗਰਮੀ ਜ਼ਿਆਦਾ, ਤੇ ਉਹਨਾਂ ਦਾ ਬਚਣਾ ਮੁਸ਼ਕਲ ਹੋਏਗਾ। ਦੇਖੋ, ਇੱਕ ਬੜਾ ਛੋਟਾ ਜਿਹਾ ਮੈਂ ਤੁਹਾਨੂੰ ਕੰਪੈਰੀਜ਼ਨ ਦੱਸਦਾ ਵੀ ਯੂਰਪ ਜਿਹੜਾ ਕੰਟੀਨੈਂਟ ਹੈ ਬਹੁਤ ਅਮੀਰ ਹੈ, ਸਰਕਾਰਾਂ ਬੜੀਆਂ ਚੰਗਾ ਕੰਮ ਕਰਦੀਆਂ ਨੇ, ਘਰਾਂ 'ਚ ਏਸੀ ਲੱਗੇ ਨੇ ਤੇ ਤਕਰੀਬਨ ਮੁਕਾਬਲਤਨ ਸਾਡੇ ਪੰਜਾਬ ਨਾਲੋਂ ਥੋੜ੍ਹਾ ਠੰਡਾ ਹੈ। ਤੇ ਉੱਥੇ ਉਹ ਆਲਰੇਡੀ ਉਹ ਇਮੈਜਿਨ ਕਰ ਰਹੇ ਨੇ ਬਈ ਅੱਜ ਦੀ ਤਾਰੀਖ ਦੇ ਵਿੱਚ ਯੂਰਪ ਦੇ ਵਿੱਚ ਤਕਰੀਬਨ ਹਰ ਸਾਲ 1 ਲੱਖ ਮੌਤ ਹੋ ਰਹੀ ਹੈ ਗਰਮੀ ਦੇ ਨਾਲ। ਤੇ ਜੇ ਆਪਾਂ ਇੱਕ ਬਿੰਦ ਲਈ ਇਹ ਮੰਨ ਲਈਏ ਵੀ ਪੂਰਾ ਹਿੰਦੁਸਤਾਨ ਜਿਹੜਾ ਉਹ ਯੂਰਪ ਵਰਗਾ ਹੀ ਆ, ਉਨਾ ਹੀ ਠੰਡਾ, ਉਨੇ ਹੀ ਲੋਕਾਂ ਕੋਲ ਏਸੀ ਆ, ਉਨਾ ਹੀ ਇਹਨਾਂ ਦਾ ਲਿਵਿੰਗ ਸਟੈਂਡਰਡ ਹਾਈ ਹੈ, ਉਨੇ ਹੀ ਹਸਪਤਾਲ ਕਰ ਨੇ, ਤੇ ਜਿਹੜੀ ਹਿੰਦੁਸਤਾਨ ਦੀ ਪਾਪੂਲੇਸ਼ਨ ਹੈ ਉਹ 4 ਗੁਣਾ ਹੈ। ਸੋ ਜੇ ਆਪਾਂ ਸਿਰਫ ਉਹੀ ਰੱਖ ਲਈਏ ਤਾਂ ਇਹਦਾ ਮਤਲਬ ਘੱਟੋ ਘੱਟ ਹਿੰਦੁਸਤਾਨ 'ਚ 4 ਲੱਖ ਮੌਤ ਘੱਟੋ ਘੱਟ ਹਰ ਸਾਲ ਗਰਮੀ ਨਾਲ ਹੋ ਰਹੀ ਹੈ। ਤੇ ਕਿਉਂਕਿ ਹਿੰਦੁਸਤਾਨ 'ਚ ਗਰੀਬੀ ਜ਼ਿਆਦਾ, ਲੋਕ ਖੇਤਾਂ 'ਚ ਕੰਮ ਕਰਦੇ ਨੇ, ਤੇ ਸਾਡੇ ਉਹਨਾਂ ਦੇ ਜਿਹੜੇ ਅੰਕੜੇ ਕਦੇ ਵੀ ਨਹੀਂ ਛਪਦੇ, ਏਸੀ ਵਾਲੀ ਤਾਂ ਗੱਲ ਹੀ ਦੂਰ ਹੈ, ਤੇ ਉਹਨਾਂ ਦੀ ਉਂਝ ਖੁਰਾਕ ਵੀ ਮਾੜੀ ਹੈ, ਫਿਰ ਹਸਪਤਾਲ ਦੀਆਂ ਸਿਹਤ ਸੇਵਾਵਾਂ ਮੌਜੂਦ ਨਹੀਂ। ਸੋ ਅਸਲ ਦੇ ਵਿੱਚ ਇਹ ਜਿਹੜੇ ਨੇ ਇਹ ਹੋ ਸਕਦਾ ਇੱਦੋਂ 10 ਗੁਣਾ ਜ਼ਿਆਦਾ ਹੋਣ। ਸੋ 4 ਲੱਖ ਦੀ ਬਜਾਏ ਉਹ ਤਕਰੀਬਨ 40 ਲੱਖ ਦੇ ਕਰੀਬ ਹੋ ਸਕਦਾ ਮੌਤਾਂ ਹੋ ਰਹੀਆਂ ਹੋਣ। ਸੋ ਇਹ ਕਿਉਂਕਿ ਸਰਕਾਰ ਅੰਕੜੇ ਨਹੀਂ ਰੱਖਦੀ, ਇਹਨਾਂ ਨੂੰ ਮੁਸ਼ਕਿਲ ਆ, ਤੁਸੀਂ ਉਹਨਾਂ ਨੂੰ ਦੂਜਿਆਂ ਮੁਲਕਾਂ ਦੇ ਨਾਲ ਮੁਕਾਬਲਾ ਕਰਕੇ ਇਹਨਾਂ ਨੂੰ ਸਮਝ ਸਕਦੇ ਹੋ।
ਇਹ ਢਿੱਲੋਂ, ਤੁਸੀਂ ਪੰਜਾਬ ਤੇ ਬੜੀ ਨੇੜਿਓਂ ਨਜ਼ਰ ਰੱਖਦੇ ਹੋ, ਜੋ ਕੁਛ ਵੀ ਉੱਥੇ ਖਾਸ ਕਰਕੇ ਵਾਤਾਵਰਨ ਦੇ ਮਾਮਲੇ 'ਚ ਜਲਵਾਯੂ ਤਬਦੀਲੀਆਂ ਨਾਲ ਜੋ ਕੁਛ ਅਸਰ ਪੈ ਰਿਹਾ ਹੈ, ਤਾਂ ਤੁਹਾਡਾ ਉੱਥੇ ਬੜਾ ਨੇੜਲਾ ਸੰਬੰਧ ਵੀ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਕੁਛ ਉੱਥੇ ਪੰਜਾਬ ਸਰਕਾਰ ਉਹ ਕਰ ਰਹੀ ਹੈ ਉਹ ਕਾਫੀ ਆ ਉੱਥੇ?
ਬਿਲਕੁਲ ਨਹੀਂ, ਬਿਲਕੁਲ ਹੀ ਨਹੀਂ। ਮੈਂ ਫਰਵਰੀ ਦੇ ਮਹੀਨੇ ਪੂਰੇ ਪੰਜਾਬ ਦਾ ਦੌਰਾ ਕੀਤਾ। ਮੈਂ ਉਹਨੂੰ ਚੰਡੀਗੜ੍ਹ ਤੋਂ ਸ਼ੁਰੂ ਕੀਤਾ ਸੀ, ਮੇਰੇ ਲੈਕਚਰ ਸੀ, ਤੇ ਮੈਂ ਉਹ ਮੁਕਤਸਰ ਤੱਕ ਉਹਦੇ ਲੈਕਚਰ ਕੀਤੇ। ਮੈਨੂੰ ਪਿੰਡਾਂ ਦੇ ਵਿੱਚ, ਕਸਬਿਆਂ 'ਚ, ਸ਼ਹਿਰਾਂ 'ਚ, ਯੂਨੀਵਰਸਿਟੀਆਂ ਜਾਣ ਦਾ ਮੌਕਾ ਮਿਲਿਆ ਤੇ ਲੋਕ ਬਹੁਤ ਚਿੰਤਤ ਨੇ। ਬਹੁਤ ਲੋਕਾਂ 'ਚ ਹਾਲੇ ਜਾਣਕਾਰੀ ਦੀ ਘਾਟ ਹੈ। ਉਹ ਗਰਮੀ ਨੂੰ ਹਾਲੇ ਵੀ ਮੌਸਮ ਦੀ ਖਬਰ ਸਮਝਦੇ ਨੇ। ਜੋ ਪੰਜਾਬ 'ਚ ਵਾਪਰ ਰਿਹਾ ਉਹ ਮੌਸਮ ਦੀ ਖਬਰ ਨਹੀਂ। 48 ਡਿਗਰੀ ਟੈਂਪਰੇਚਰ ਜਾਣਾ ਮੌਸਮ ਦੀ ਖਬਰ ਨਹੀਂ। ਹਿਮਾਚਲ ਦੇ ਵਿੱਚ ਇੰਨੇ ਮੀਂਹ ਪੈਣੇ ਮੌਸਮ ਦੀ ਖਬਰ ਨਹੀਂ। ਕਿੰਨੂਆਂ ਦਾ ਸੜਨਾ ਮੌਸਮ ਦੀ ਖਬਰ ਨਹੀਂ। ਇਹ ਜਲਵਾਯੂ ਤਬਦੀਲੀ ਦੀ ਖਬਰ ਹੈ। ਇੱਥੇ ਸਾਡਾ ਮੀਡੀਆ ਫੇਲ ਹੁੰਦਾ। ਹਾਲੇ ਲੁਧਿਆਣੇ ਦੀ ਜ਼ਿਮਨੀ ਚੋਣ ਹੋਈ ਹੈ, ਉੱਥੇ ਇਹਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ, ਹਾਲਾਂਕਿ ਲੁਧਿਆਣੇ ਦਾ ਵਾਤਾਵਰਣ ਤੇ ਜਲਵਾਯੂ ਤਾਂ ਬਹੁਤ ਹੀ ਮਾੜਾ। ਤੇ ਸਰਕਾਰ ਤਾਂ ਬਿਲਕੁਲ ਇਹਦੀ ਗੱਲ ਵੀ ਨਹੀਂ ਕਰ ਰਹੀ। ਸਰਕਾਰ ਨੂੰ ਜਿਵੇਂ ਜੇ ਅਸੀਂ ਚੰਡੀਗੜ੍ਹ ਦੇ ਵਿੱਚ ਜਿਵੇਂ ਦੱਸਿਆ ਵੀ ਪੰਜਾਬ ਦੇ ਵਿੱਚ ਜਿਹੜਾ ਤੁਹਾਡਾ ਕਾਰਬਨ ਐਮਿਸ਼ਨਸ ਨੇ, ਅੱਧੇ ਤੋਂ ਜ਼ਿਆਦਾ ਸਾਡੇ ਉਹ ਕਾਰਬਨ ਐਮਿਸ਼ਨ ਜਿਹੜੇ ਬਿਜਲੀ ਨਾਲ ਜੁੜੇ ਹੋਏ ਨੇ, ਤੇ ਉਹਦਾ ਹੱਲ ਬੜਾ ਸੌਖਾ, ਸਰਕਾਰ ਇਹ ਮੈਂਡੇਟੋਰੀ ਕਰ ਦੇ, ਜਿਵੇਂ ਚੰਡੀਗੜ੍ਹ ਸਰਕਾਰ ਨੇ ਕੀਤਾ ਸੀ ਅੱਜ ਤੋਂ 20 ਸਾਲ ਪਹਿਲਾਂ, ਵੀ ਹਰ ਜਿਹੜੀਆਂ ਕੋਠੀਆਂ ਦੇ ਉੱਤੇ ਤੁਸੀਂ ਸੋਲਰ ਪੈਨਲ ਲਗਾਉਣੇ ਆ। ਚਲੋ ਤੁਸੀਂ ਛੋਟੇ ਘਰਾਂ ਲਈ ਨਹੀਂ ਕਰੋਗੇ, ਤੁਸੀਂ ਮੋਹਾਲੀ ਦੇ ਵਿੱਚ ਕਰ ਦਿਓ। ਅਸੀਂ ਪੰਜਾਬ ਨੇ ਮੋਹਾਲੀ ਵਿੱਚ ਵੀ ਨਹੀਂ ਕੀਤਾ। ਫਿਰ ਜਿਹੜੇ ਪੰਜਾਬ ਦੇ ਵੱਡੇ ਸ਼ਹਿਰ ਨੇ, ਤੁਸੀਂ ਆਮ ਘਰਾਂ ਨੂੰ, ਚਲੋ ਗਰੀਬ ਨੂੰ ਨਹੀਂ ਕਹਿਣਾ, ਤੁਸੀਂ ਜਿਹੜੀਆਂ ਕੋਠੀਆਂ ਦੀਆਂ ਕੀਮਤਾਂ ਕਰੋੜਾਂ 'ਚ ਨੇ ਤੇ ਤੁਸੀਂ ਉਹਦੇ 'ਤੇ ਲਗਾ ਦਿਓ ਵੀ ਤੁਹਾਨੂੰ ਆਪਣੇ ਸੋਲਰ ਪੈਨਲ ਲਗਾਉਣੇ ਪੈਣਗੇ। ਮੀਂਹ ਦਾ ਪਾਣੀ ਜਿਹੜਾ ਤੁਹਾਡਾ ਉਹਨੂੰ ਤੁਸੀਂ ਉਹਨੂੰ ਕਾਬੂ ਕਰਕੇ ਮੁੜ ਕੇ ਧਰਤੀ 'ਚ ਪਾਉਣਾ, ਤੇ ਤੁਸੀਂ ਉਹਦਾ ਆਪਣੇ ਜਿਹੜੇ ਨੇ ਸਿਲੰਡਰ ਵਗੈਰਾ ਦੀ ਥਾਂ 'ਤੇ ਉਹਨਾਂ ਨੂੰ ਮੈਂਡੇਟੋਰੀ ਕਰ ਦਿਓ ਵੀ ਤੁਸੀਂ ਸੋਲਰ ਦੇ ਨਾਲ ਪੈਨਲ ਦੇ ਨਾਲ ਬੈਟਰੀਆਂ ਲਗਾਓ। ਸੋ ਸਰਕਾਰ ਬਹੁਤ ਕੁਝ ਕਰ ਸਕਦੀ ਹੈ। ਸਰਕਾਰ ਘੱਟੋ ਘੱਟ ਜਿਹੜੀਆਂ ਆਪਣੀਆਂ ਬਿਲਡਿੰਗਾਂ ਨੇ ਇਹਨਾਂ ਦੀਆਂ, ਖਾਸ ਕਰਕੇ ਜਿਹੜੇ ਕਾਲਜ ਨੇ ਪੰਜਾਬ ਦੇ ਵਿੱਚ, ਇੰਨੇ ਜ਼ਿਆਦਾ ਕਾਲਜ ਨੇ, ਸਰਕਾਰੀ ਯੂਨੀਵਰਸਿਟੀਆਂ ਨੇ, ਫਿਰ ਸਰਕਾਰੀ ਦਫ਼ਤਰ ਨੇ, ਕਚਹਿਰੀਆਂ ਨੇ, ਤੁਸੀਂ ਉਹਨਾਂ ਦੇ ਉੱਤੇ ਹੀ ਧੜਾ ਧੜ ਤੁਸੀਂ ਜੇ ਸੋਲਰ ਪੈਨਲ ਲਗਾਓ ਤੇ ਤੁਹਾਡੇ ਕਈ ਥਰਮਲ ਪਲਾਂਟ ਬੰਦ ਹੋ ਸਕਦੇ ਨੇ। ਨਾਲੇ ਤੁਹਾਨੂੰ ਖਰਚ ਜਿਹੜੀ ਜੰਡੂ ਸਾਹਿਬ, ਜਿਹੜੀ ਕਮਾਲ ਦੀ ਗੱਲ ਹੈ ਕਿ ਅੱਜ ਦੇ ਤਾਰੀਖ ਦੇ ਵਿੱਚ ਜਿਹੜੀ ਸਾਫ਼ ਸੁਥਰੀ ਬਿਜਲੀ ਪੈਦਾ ਕਰਨੀ ਹੈ ਸੋਲਰ ਪੈਨਲ ਤੋਂ ਜਾਂ ਵਿੰਡ ਪਾਵਰ ਤੋਂ ਜਾਂ water ਤੋਂ, ਉਹ ਦੂਜੀਆਂ ਸਾਰੀਆਂ ਬਿਜਲੀਆਂ ਨਾਲੋਂ ਬਹੁਤ ਜ਼ਿਆਦਾ ਸਸਤੀ ਹੈ। ਸੋ ਕਹਿੰਦੇ ਹੁੰਦੇ ਪੁੰਨ ਦਾ ਪੁੰਨ ਤੇ ਫਲੀਆਂ ਦੇ ਫਲੀਆਂ। ਤੇ ਇਹ ਸਾਨੂੰ ਪੰਜਾਬ ਸਰਕਾਰ ਜਿਹੜੀ ਅਵੇਸਲੀ ਹੈ, ਮੇਰੇ ਖਿਆਲ ਜਿਹੜੀ ਪੰਜਾਬ ਦੀ ਕੈਬਨਿਟ ਹੈ, ਮੇਰੇ ਖਿਆਲ ਉਹ 'ਚ ਸ਼ਾਇਦ ਇੱਕ ਵੀ ਬੰਦਾ ਨਹੀਂ ਹੋਵੇ ਜਿਹੜਾ ਤੁਹਾਨੂੰ ਜਲਵਾਯੂ ਬਾਰੇ ਦੱਸ ਸਕਦਾ ਹੋਵੇ, ਜਿਹੜੀਆਂ ਦੀ ਮੁੱਢਲੀਆਂ ਨੇ। ਤੇ ਉਹਦਾ ਦੁਖਾਂਤ ਇਹ ਹੈ ਕਿ ਸਾਡੀ ਜਿਹੜੀ ਕਮਜ਼ੋਰ ਲੀਡਰਸ਼ਿਪ ਹੈ, ਸਾਨੂੰ ਉਹ ਅਗਵਾਈ ਨਹੀਂ ਦੇ ਰਹੀ।
ਤੇ ਢਿੱਲੋਂ ਜੀ, ਜਿਹੜਾ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਲੋਕ ਜਾਂ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਹੈਗੀਆਂ, ਆਪਣੇ ਤੌਰ ਤੇ ਜਿਹੜੇ ਲੋਕ ਇਸ ਪਾਣੀ ਦੇ ਪੋਲਿਊਸ਼ਨ ਨੂੰ ਲੈ ਕੇ, ਹਵਾ ਦੇ ਪ੍ਰਦੂਸ਼ਣ ਨੂੰ ਲੈ ਕੇ ਔਰ ਹੋਰ ਐਨਵਾਇਰਮੈਂਟ ਜਿਹੜੇ ਇਸ਼ੂ ਹੈਗੇ ਆ ਉਹਨਾਂ ਨੂੰ ਲੈ ਕੇ ਜਿਹੜੇ ਸਰਗਰਮ ਨੇ, ਉਹ ਕਾਫੀ ਹੈ ਕਿ ਹੋਰ ਲੋਕਾਂ ਨੂੰ ਉੱਥੇ ਕੁਝ ਕਰਨ ਦੀ ਲੋੜ ਹੈ?
ਹਾਂ, ਦੇਖੋ, ਜਦੋਂ ਮੈਂ ਨਾ ਦੌਰਾ ਕੀਤਾ ਪੂਰੇ ਪੰਜਾਬ ਦਾ ਫਰਵਰੀ ਮਹੀਨੇ 'ਚ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ।
ਜਿੰਨਾ ਇਹ ਸੰਕਟ ਗੰਭੀਰ ਹੈ ਤੇ ਇਹ ਗੰਭੀਰਤਾ ਬਾਰੇ ਲੋਕ ਪੰਜਾਬ ਦੇ ਪਿੰਡਾਂ ਤੱਕ ਵੀ ਜਾਣੂ ਨੇ, ਸਾਰੇ ਨਹੀਂ ਪਰ ਹਰ ਥਾਂ ਤੇ ਮੈਨੂੰ ਬੰਦੇ ਮਿਲੇ ਤੇ ਉਹ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਉਹ ਛੋਟੇ ਛੋਟੇ ਗਰੁੱਪ ਬਣਾ ਕੇ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਉਹ ਸਰਗਰਮ ਨੇ। ਇਹ ਹਾਲੇ ਸ਼ੁਰੂਆਤ ਹੈ। ਜਿਹੜਾ ਸੋਸ਼ਲ ਮੀਡੀਆ ਦੀ ਰੈਵੋਲੂਸ਼ਨ ਆਈ ਹੈ, ਉਹਨੇ ਸਾਨੂੰ ਆਪਣੇ ਆਪ ਨੂੰ ਜਥੇਬੰਦ ਕਰਨਾ ਸੌਖਾ ਕਰ ਦਿੱਤਾ। ਲੋਕ ਉਹਦਾ ਫਾਇਦਾ ਉਠਾ ਰਹੇ ਨੇ ਤੇ ਉਹ ਰੁੱਖ ਲਾ ਰਹੇ ਨੇ, ਆਪਣੇ ਸੋਲਰ ਪੈਨਲ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਨੇ, ਜਿਵੇਂ ਜਿਹੜੀਆਂ ਪਲਾਸਟਿਕ ਹੈ, ਪਲਾਸਟਿਕ ਦੀਆਂ ਬੋਤਲਾਂ ਪਾਣੀ ਦੀਆਂ, ਉਹਦੇ ਬਾਰੇ ਕੰਪੇਨ ਚਲਾ ਰਹੇ ਨੇ। ਸੋ ਬਹੁਤ ਵੱਖ-ਵੱਖ ਪੱਧਰ ਤੇ ਪੰਜਾਬ ਦੇ ਦੂਰ ਦੁਰਾਡੇ ਦੇ ਅਬੋਹਰ ਫਾਜ਼ਿਲਕਾ ਦੇ ਪਿੰਡਾਂ ਤੋਂ ਲੈ ਕੇ ਚੰਡੀਗੜ੍ਹ ਤੱਕ ਸੈਂਕੜੇ ਅਜਿਹੇ ਗਰੁੱਪ ਨੇ ਜਿਹੜੇ ਕੰਮ ਕਰ ਰਹੇ, ਤੇ ਬੜੀ ਬੜੀ ਖੁਸ਼ੀ ਹੋਈ ਉਹਨਾਂ ਨੂੰ ਮਿਲ ਕੇ।
ਨਹੀਂ ਢਿੱਲੋਂ ਜੀ, ਇਹ ਤਾਂ ਠੀਕ ਹੈਗਾ, ਪਰ ਕੀ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਜਲਵਾਯੂ ਦਾ ਸਭ ਤੋਂ ਜ਼ਿਆਦਾ ਮਾਰੂ ਅਸਰ ਜਿਹੜਾ ਪੰਜਾਬ 'ਚ ਪੈਣਾ, ਤੇ ਕੀ ਜਿਹੜੇ ਯਤਨ ਹੋ ਰਹੇ ਇਹ ਸਫੀਸ਼ੀਐਂਟ ਹੈ?
ਬਿਲਕੁਲ ਨਹੀਂ ਜੀ, ਬਿਲਕੁਲ ਵੀ ਨਹੀਂ। ਇਹ ਤਾਂ ਹਾਲੇ ਸਮੁੰਦਰ 'ਚ ਇੱਕ ਕਤਰੇ ਵਾਲੀ ਗੱਲ ਹੈ। ਜੋ ਕੁਝ ਸਾਨੂੰ ਚਾਹੀਦਾ ਔਰ ਜਿਹੜਾ ਕਿ ਅਸੀਂ ਬਹੁਤ ਸੌਖੇ ਤਰੀਕੇ ਨਾਲ ਕਰ ਸਕਦੇ ਹਾਂ, ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੈਨੂੰ ਲੱਗਾ ਉਹ ਜਾਣਕਾਰੀ ਦੀ ਘਾਟ ਹੈ। ਤੁਸੀਂ ਜਦੋਂ ਕਿਸੇ ਨਾਲ ਗੱਲ ਕਰਦੇ ਹੋ, ਉਹਨਾਂ ਨੂੰ ਪੂਰੀ ਜਾਣਕਾਰੀ ਦਿੰਦੇ ਹੋ ਤੇ ਉਹ 5 ਮਿੰਟ ਦੇ ਵਿੱਚ ਬੰਦਾ ਸਮਝ ਜਾਂਦਾ ਕਿ ਮੈਂ ਕੀ ਕਰ ਸਕਦਾ। ਤੇ ਜਿਹੜੇ ਇਹਦੇ ਜਲਵਾਯੂ ਦੇ ਬਹੁਤ ਸਾਰੇ ਹੱਲ ਨੇ, ਉਹਨਾਂ ਤੇ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ। ਜਿਵੇਂ ਪਾਣੀ ਦੀਆਂ ਬੋਤਲਾਂ ਨੂੰ ਨਾ ਖਰੀਦਣਾ, ਪਲਾਸਟਿਕ ਦੇ ਲਿਫਾਫਿਆਂ ਨੂੰ ਨਾ ਖਰੀਦਣਾ, ਜਿਹੜੇ ਤੁਹਾਡੀਆਂ ਸਬਜ਼ੀਆਂ ਨੇ ਤੁਸੀਂ ਆਪ ਉਗਾਉਣੀਆਂ ਤਾਂ ਕਿ ਉਹ ਮੁੜ ਕੇ ਪੂਨੇ ਤੋਂ ਜਾਂ ਕਲਕੱਤੇ ਤੋਂ ਨਾ ਆਉਣ, ਜਿਨ੍ਹਾਂ ਉਹਨਾਂ ਨਾਲ ਕਾਰਬਨ ਫੁੱਟਪ੍ਰਿੰਟ ਜੁੜਿਆ ਹੁੰਦਾ। ਜੇ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਆਪਣੀਆਂ ਛੱਤਾਂ 'ਤੇ ਸਬਜ਼ੀਆਂ ਉਗਾਉਣੀਆਂ ਅਤੇ ਵੱਧ ਤੋਂ ਵੱਧ ਬੂਟੇ ਲਗਾਉਣੇ। ਭਾਵੇਂ ਕਿ ਜਿਹੜੇ ਦਰੱਖਤ ਅਤੇ ਬੂਟੇ ਨੇ ਉਹਨਾਂ ਨੂੰ ਵੱਡੇ ਹੋਣ ਨੂੰ ਟਾਈਮ ਲੱਗਦਾ, 2, 4, 5 ਸਾਲ ਲੱਗਦੇ ਨੇ, ਉਹਨਾਂ ਦਾ ਪੂਰਾ ਅਸਰ 5-10 ਸਾਲ ਬਾਅਦ ਆਏਗਾ, ਪਰ ਉਹ 5-10 ਸਾਲ ਬਾਅਦ ਤਾਂ ਹੀ ਆਏਗਾ ਜੇ ਅਸੀਂ ਅੱਜ ਉਹਨਾਂ ਨੂੰ ਲਾਵਾਂਗੇ। ਸੋ ਇਹ ਜਿਹੜਾ ਕੰਮ ਕਰਨ ਵਾਲਾ ਪੰਜਾਬ ਦੇ ਵਿੱਚ ਘੱਟੋ ਘੱਟ ਉਹਨਾਂ ਸਰਕਾਰ ਨੂੰ ਹਰ ਸਾਲ 1 ਕਰੋੜ ਰੁੱਖ ਲਾਉਣ, ਤਾਂ ਜਾ ਕੇ ਅਸੀਂ ਕਿਤੇ ਮਾੜਾ ਮੋਟਾ ਇਹਨੂੰ ਠੱਲ ਪਾਉਣ ਦੀ ਸੋਚ ਸਕਦੇ ਹਾਂ। ਤੇ ਜੋ ਕੰਮ ਹੋ ਰਿਹਾ ਉਹਦੀ ਜਿਹੜੀ ਸ਼ੁਰੂਆਤ ਬਹੁਤ ਵਧੀਆ, ਪਰ ਉਹਦੀ ਜਿਹੜੀ ਹਾਲੇ ਕੁਆਂਟਿਟੀ ਹੈ ਉਹ ਹਾਲੇ ਬਹੁਤ ਹੀ ਨਿਗੂਣੀ ਹੈ।
ਜੀ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਜੇ ਹੋਰ ਤੁਸੀਂ ਇਸ ਬਾਰੇ ਕੁਝ ਕਹਿਣਾ ਹੋਵੇ ਕਿ ਫਿਊਚਰ 'ਚ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੇ?
ਬਿਲਕੁਲ, ਜੇ ਤੁਸੀਂ ਇਹਦੇ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਫੇਸਬੁੱਕ 'ਤੇ ਲੱਭ ਸਕਦੇ ਹੋ, ਮੇਰਾ ਨਾਮ ਹਰਮਿੰਦਰ ਢਿੱਲੋਂ ਹੈ। ਤੇ ਮੈਂ ਆਪਣੇ instagram 'ਤੇ ਅਤੇ ਟਿਕਟੋਕ 'ਤੇ ਵੀ ਆਪਣੀ ਜਿਹੜੀ ਮੇਰੀ ID ਹੈ ਕਲਾਈਮੇਟ punjabi, ਮੈਂ punjabi PANJAB ਨਾਲ ਲਿਖਦਾ, ਤੇ ਤੁਸੀਂ ਵੇਖ ਸਕਦੇ ਹੋ ਜਿੱਥੇ ਮੈਂ ਛੋਟੀ ਛੋਟੀਆਂ ਵੀਡੀਓਜ਼ ਤੇ ਵੱਡੀਆਂ ਵੀਡੀਓਜ਼ ਬਣਾ ਕੇ ਪਾਈਆਂ ਨੇ। ਇਹ ਅਜਿਹਾ ਵਿਨਾਸ਼ ਹੈ ਜਿਹਦੇ ਲਈ ਸਾਡੇ ਕੋਲ ਸ਼ਬਦ ਨਹੀਂ। ਸਾਡਾ ਸਭ ਤੋਂ ਵੱਡਾ ਸ਼ਬਦ ਸੀ ਪਰਲੋ, ਤੇ ਇਹ ਪਰਲੋ ਤੋਂ ਵੀ ਪਰੇ ਦੀ ਗੱਲ ਹੈ। ਇਹ ਮਹਾ ਪਰਲੋ ਤੇ ਸੁਪਰ ਪਰਲੋ ਜਿਹਨੂੰ ਕਹਿ ਲਓ, ਇਹ ਉਹਦੀਆਂ ਗੱਲਾਂ ਨੇ। ਤੇ ਸਾਨੂੰ ਇਹ ਸਭ ਨੂੰ ਕਰਨ ਦੀ ਲੋੜ ਹੈ। ਇਕੱਲੀਆਂ ਸਰਕਾਰਾਂ ਨਹੀਂ ਕਰ ਸਕਣਗੀਆਂ, ਜਥੇਬੰਦੀਆਂ ਨਹੀਂ ਕਰ ਸਕਣਗੀਆਂ।
ਤੇ ਖਾਸ ਕਰਕੇ ਜੇ ਤੁਸੀਂ ਪੰਜਾਬ 'ਚ ਕਿਸਾਨੀ ਨਾਲ ਜੁੜੇ ਹੋ ਨਾ, ਤੇ ਜੇ ਤੁਸੀਂ ਹਾਲੇ ਵੀ ਝੋਨੇ ਦੀ ਪਰਾਲੀ, ਕਮਾਦ ਦੀ ਪਰਾਲੀ ਨੂੰ ਤੇ ਉੱਧਰੋਂ ਕਣਕ ਦੇ ਝਾੜ ਜਿਹੜੀ ਪਰਾਲੀ ਨੂੰ ਉਹਦੇ ਲਾਉਂਦੇ ਹੋ ਅੱਗ, ਤੇ ਤੁਸੀਂ ਜੋ ਬੰਦ ਕਰ ਦਿਓ, ਇਹ ਤੁਹਾਡੀ ਸਭ ਤੋਂ ਵੱਡੀ ਕਾਮਯਾਬੀ ਹੋਏਗੀ। ਹਰ ਸਾਲ ਅੱਗ ਲਾਉਣ ਨਾਲ ਨਾ ਸਿਰਫ ਉਹਦੇ ਕਾਰਬਨ ਡਾਈਆਕਸਾਈਡ ਐਮਿਸ਼ਨ ਨਹੀਂ ਆਉਂਦੇ, ਉਹਦੇ ਨਾਲ ਜਿਹੜੇ ਸਾਡੇ ਵਾਤਾਵਰਣ ਨੂੰ ਸਹਾਈ ਰਹਿੰਦੇ ਨੇ, ਸਾਡੇ ਜਲਵਾਯੂ ਨੂੰ ਕੰਟਰੋਲ ਕਰਦੇ ਨੇ, ਕਈ ਅਰਬਾਂ ਖਰਬਾਂ ਤੋਂ ਵੀ ਅਗਾਂਹ ਅਸੰਖ ਤੇ ਅਸੰਖਾਂ ਤੱਕ ਦੀ ਗਿਣਤੀ ਜਿਹੜੇ ਮਾਈਕਰੋਬ ਨੇ, ਛੋਟੇ ਇਨਸੈਕਟ ਨੇ, ਕੀਟ ਪਤੰਗੇ ਨੇ, ਉਹ ਹਰ ਵਾਰੀ ਜਦੋਂ ਤੁਸੀਂ ਅੱਗ ਲਗਾਉਂਦੇ ਹੋ ਜਲ ਜਾਂਦੇ ਨੇ। ਸੋ ਤੁਸੀਂ ਘੱਟੋ ਘੱਟ ਉਹ ਬੰਦ ਕਰ ਦਿਓ। ਤੇ ਬਾਕੀ ਹੋਰ ਬੜੇ ਛੋਟੇ ਛੋਟੇ ਕਾਰਨ ਹੈਗੇ ਨੇ। ਸਭ ਤੋਂ ਵੱਡਾ ਪੰਜਾਬ 'ਚ ਤੁਸੀਂ ਸੋਲਰ ਪੈਨਲ ਲਗਾਓ। ਪੰਜਾਬ 'ਚ ਦੇਖੋ ਜੰਡੂ ਸਾਹਿਬ, ਮੈਂ ਕੈਲਕੂਲੇਟ ਕੀਤਾ ਸੀ ਵੀ ਜਿੰਨਾ ਕੁ ਤੁਹਾਡਾ ਬਿਜਲੀ ਦਾ ਬਿੱਲ ਹੈ, ਤੁਸੀਂ ਉਹ ਜੇ ਲਗਾਓਗੇ ਤਾਂ ਤੁਹਾਡੇ ਘਰ ਦੇ ਬਿੱਲ ਦੇ ਨਾਲ ਹੀ ਤੁਹਾਡੇ ਸੋਲਰ ਪੈਨਲ ਦੀ ਕੀਮਤ ਕੋਈ 3.5 ਸਾਲਾਂ 'ਚ ਪੂਰੀ ਹੋ ਜਾਂਦੀ ਹੈ। ਜੇ ਤੁਹਾਡਾ ਕਾਰਖਾਨਾ ਕੋਈ ਫੈਕਟਰੀ ਜਾਂ ਕਮਰਸ਼ੀਅਲ ਹੈ, ਉਹਦੀ ਬਿਜਲੀ ਦਾ ਰੇਟ ਜ਼ਿਆਦਾ ਹੁੰਦਾ, ਉਹ ਤੁਹਾਡੀ ਤਕਰੀਬਨ 2 ਸਾਲਾਂ ਦੇ ਵਿੱਚ ਹੋ ਜਾਂਦੀ। ਸੋ ਸਾਨੂੰ ਹੁਣ ਇਹ ਸ਼ਿਕਾਇਤ ਨਹੀਂ ਕਰਨੀ ਚਾਹੀਦੀ ਕਿ ਸਾਡੇ ਕੋਲ ਹੱਲ ਨਹੀਂ ਜਾਂ ਹੱਲ ਮਹਿੰਗੇ ਨੇ।
ਜੀ, ਇੱਥੇ ਹੀ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੀ ਗੱਲਬਾਤ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜੇ ਤੁਹਾਡੀ ਕੋਈ ਟਿੱਪਣੀ ਜਾਂ ਤੁਹਾਡੀ ਕੋਈ ਰਾਏ ਆਏ ਤਾਂ ਅਸੀਂ ਉਸ ਨੂੰ ਆਪਣੇ ਅਗਲੇ ਪ੍ਰੋਗਰਾਮ 'ਚ ਸ਼ਾਮਲ ਕਰਾਂਗੇ। ਤੇ ਅਗਲਾ ਪ੍ਰੋਗਰਾਮ ਅਸੀਂ ਢਿੱਲੋਂ ਹੋਣਾਂ ਨਾਲ ਲਗਭਗ ਇੱਕ ਹਫ਼ਤੇ ਦੇ ਬਾਅਦ ਫਿਰ ਕਰਾਂਗੇ ਕਿ ਇਸ ਸਾਰੀ ਸਿਚੁਏਸ਼ਨ 'ਚ ਕੀ ਕੀ ਅੱਗੇ ਹੋਰ ਨਵੀਆਂ ਡਿਵੈਲਪਮੈਂਟ ਹੋ ਰਹੀਆਂ, ਉਹਦੇ ਤੇ ਅਸੀਂ ਚਰਚਾ ਢਿੱਲੋਂ ਜੀ ਨਾਲ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਮੈਨੂੰ ਮੌਕਾ ਦਿੰਦੇ ਹੋ ਤੁਸੀਂ, ਤੇ ਖਾਸ ਕਰਕੇ ਜਿਹੜੇ ਤੁਹਾਡੇ ਸੁਣਨ ਵਾਲੇ ਨੇ, ਮੈਂ ਉਹੀ ਗੱਲ ਦੁਹਰਾਵਾਂਗਾ, ਜੇ ਤੁਹਾਨੂੰ ਗੱਲ ਚੰਗੀ ਲੱਗੀ ਆ ਤੇ ਤੁਹਾਡਾ ਇੱਕ ਯੋਗਦਾਨ ਇਹ ਹੋ ਸਕਦਾ ਕਿ ਤੁਸੀਂ ਇਸ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਸ਼ੇਅਰ ਕਰੋ।
ਧੰਨਵਾਦ।